ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਦੱਸੋ ਕੀ ਹਾਲ ਚਾਲ ਨੇ? Kabutar Kabutar ਠੀਕ ਆ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਅੱਜ ਬਾਈ ਦਾ ਨਵਾਂ ਵਲੌਗ ਭਾਈ ਸਟਾਰਟ ਕਰੀਏ ਤੜਕੇ ਤੜਕੇ ਤੇ ਵਾਲ ਵੂਲ ਆਪਣੇ ਖਿਲਰੇ ਪਏ ਆ। ਆਏ ਆਏ ਹੱਥ ਹੀ ਨਹੀਂ ਲੰਘਦਾ ਅੱਜ ਤਾਂ ਵਾਲਾਂ ਵਿੱਚ ਦੀ, ਬੜੇ ਉਲਝੇ ਪਏ ਆ, ਚਲੋ ਕੋਈ ਨਾ। ਤੇ ਕਬੂਤਰਾਂ ਦੇ ਖੁੱਡਿਆਂ ਗੇਟ ਖੋਲਦੇ ਆ ਖੁੱਡੇ ਦਾ, ਤੇ ਫਿਰ ਇੱਕ ਅੱਧਾ ਬੱਚਾ ਜਿਹਾ ਬਾਹਰ ਕੱਢਦੇ ਆ ਤੇ ਨਾਲੇ ਕਬੂਤਰਾਂ ਨੂੰ ਧੁੱਪ ਧੁੱਪ ਲਵਾਉਣੇ ਆ, ਠੀਕ ਆ ਜੀ। ਲਓ ਜੀ ਭਾਈ ਤੜਕੇ ਤੜਕੇ ਆ ਜਾਓ ਤੁਸੀਂ ਵੀ ਸਾਡੇ ਨਾਲ, ਕਬੂਤਰ ਚੈੱਕ ਕਰ ਲਓ ਜੀ, ਕਿਆ ਬਾਤਾਂ ਨੇ। ਓਕੇ ਦੀ ਰਿਪੋਰਟ ਆ। ਉਧਰ ਕਬੂਤਰੀ ਨੇ ਦੂਜਾ ਅੰਡਾ ਲਾਤਾ, ਉੱਥੇ ਅੱਜ ਆਲਣਾ ਬਣਾਉਣਾ, ਠੀਕ ਹੈ ਜੀ। ਤੇ ਚੈੱਕ ਕਰਦੇ ਆ ਪਹਿਲਾਂ ਤਾਂ ਕੀ ਮਾਹੌਲ ਚਾਲ ਆ। ਇਧਰ ਆ ਵੀ ਕਬੂਤਰੀ ਆਂਡੇ ਹੁਣ ਲਾਊਗੀ, ਪਹਿਲਾਂ ਕਬੂਤਰੀ ਜੈਨਮੈਨ ਜਿਹਾ ਲੱਗਿਆ ਸੀ, ਠੀਕ ਹੈ ਜੀ, ਉਹਨੇ ਕੀ ਲਵਾਉਣੀ ਸੀ ਆਂਡੇ। ਇਧਰ ਦੂਜਾ ਅੰਡਾ ਲਾਤਾ, ਹੁਣ ਨਾ ਛੇੜੀਏ। ਲੈ ਪੁੱਤ ਆ ਗਿਆ ਜੀ, ਉੱਤੇ ਹੀ ਡਿੱਗ ਪਿਆ ਆਣ ਕੇ, ਕਹਿੰਦਾ ਸਿੱਧਾ ਹੀ ਲੈਂਡਿੰਗ ਕਰਤੀ। ਬਸ ਹੋ ਜਾ ਪੁੱਤ। ਇੱਧਰ ਤੁਹਾਡਾ ਚੈੱਕ ਕਰਾਓ ਜੀ, ਕਿਆ ਹਾਲ ਚਾਲ, ਓਕੇ ਰਿਪੋਰਟ ਹੈ, ਓਕੇ ਰਿਪੋਰਟ ਹੈ ਜੀ। ਤੇ ਬਾਅਦ ਦਾਣੇ ਦੂਣੇ ਵੀ ਓਕੇ ਰਿਪੋਰਟ ਹੈ, ਚੱਕ ਲਈਏ ਦਾਣੇ, ਪਾਣੀ ਵੀ ਚੱਕ ਲਈਏ, ਠੰਡਾ ਹੀ ਆ ਪਾਣੀ ਵੀ, ਠੀਕ ਹੈ ਜੀ। ਬਾਹਰ ਰੱਖ ਦਿੰਦੇ ਹਾਂ ਧੁੱਪੇ, ਪਾਣੀ ਗਰਮ ਹੋ ਜਾਊਗਾ ਜੀ। ਧੁੱਪੇ ਰੱਖ ਕੇ ਦੁਬਾਰਾ ਠੰਡਾ ਪਾਣੀ ਲਿਆਣ ਕੇ ਨਾ ਧੁੱਪੇ ਰੱਖ ਦਿੰਦੇ ਹਾਂ, ਗਰਮ ਹੋ ਜਾਊਗਾ, ਠੀਕ ਹੈ। ਸ਼ਾਮ ਨੂੰ ਰੱਖ ਦੇਵਾਂਗੇ ਜਾਂ ਅੱਧੇ ਘੰਟੇ ਬਾਅਦ ਰੱਖ ਦਾਂਗੇ, ਘੰਟੇ ਬਾਅਦ। ਤੇ ਇੱਧਰ ਦਾਣੇ ਦੂਣੇ ਐਵੇਂ ਪਏ ਆ ਬਈ, ਖਾਦੇ ਖੁੱਦੇ ਨੀ ਕਬੂਤਰਾਂ ਨੇ, ਉਹ ਵੀ ਚੱਕ ਦਿੰਦੇ ਆ ਆਪੇ, ਸ਼ਾਮ ਨੂੰ ਉਹ ਹੀ ਰੱਖ ਦਾਂਗੇ। ਤੇ ਇੱਧਰ ਇਹਨਾਂ ਦੇ ਵੀ ਦਾਣੇ ਚੱਕ ਦਈਏ, ਬੱਚੇ ਓਕੇ ਰਿਪੋਰਟ ਆ, ਬੱਚਿਆਂ ਨੂੰ ਚੋਗਾ ਚੋਗਾ ਦਿੱਤਾ ਪਿਆ, ਠੀਕ ਹੈ ਜੀ। ਇਹਨਾਂ ਨੂੰ ਵੀ ਚੱਕ ਕੇ ਬਾਹਰ ਰੱਖ ਦਈਏ ਦਾਣੇ, ਠੀਕ ਹੈ ਮੇਰੇ ਵੀਰੋ, ਇੱਥੇ ਰੱਖ ਦਈਏ। ਤੇ ਬਸ ਹੁਣ ਜਾਲ 'ਚ ਪਾਉਣੇ ਆ ਕਬੂਤਰ ਵੱਡੇ ਜਿਹੜੇ ਮਤਲਬ ਉਡਾਉਣ ਵਾਲੇ ਆ, ਠੀਕ ਹੈ ਜੀ। ਜਾਲ 'ਚ ਪਾ ਕੇ ਤੇ ਉਹਨਾਂ ਨੂੰ ਅੱਡੇ ਲਵਾਉਣੇ ਆ ਅੱਜ, ਠੀਕ ਹੈ ਜੀ। ਬਾਕੀ ਜੋੜੀਆਂ ਵਾਲੇ ਵਿੱਚ ਹੀ ਰੱਖਦੇ ਆ। ਅੰਦਰ ਕਿਹੜਾ ਵੜ ਗਿਆ, ਖਲਾਰੇ ਪਾਈ ਜਾਂਦਾ। ਤੂੰ ਅੰਦਰ ਅੰਬ ਲੈਣ ਗਿਆ, ਆਇਆ ਬਾਹਰ। ਆ ਵੜ ਗਿਆ ਜੀ ਖੱਟੀਆਂ ਅੱਖਾਂ ਵਾਲਾ। ਤੇ ਯਾਰ ਬਾਈ ਕਮੈਂਟ ਕਰਕੇ ਦੱਸੋ ਯਾਰ, ਇਹਨਾਂ ਦਾ ਗੇਟ ਖੁੱਲ੍ਹਾ ਹੀ ਰਹਿਣ ਦਿਆ ਕਰੀਏ ਕਿ ਲਾ ਦਿਆ ਕਰੀਏ, ਠੀਕ ਹੈ ਜੀ। ਆਹ ਬੱਚਾ ਕੱਲ੍ਹ ਤਰ੍ਹਾਂ ਛੱਡ ਦਈਏ, ਠੀਕ ਹੈ ਜੀ। ਚੱਲ ਪੁੱਤ। ਹਾਂਜੀ ਬਾਈ, ਤੇ ਹੁਣ 4-5 ਘੰਟੇ ਹੋ ਗਏ, ਉਹ 4 ਕਿਹੜੇ ਕਹੀ ਜਾਂਦਾ, 2-3 ਘੰਟੇ ਹੋ ਗਏ ਜੀ ਕਬੂਤਰਾਂ ਨੂੰ ਪਾਏ ਨੂੰ ਜਾਲ 'ਚ, ਤੇ ਹੁਣ ਲਾ ਦਈਏ। ਹੁਣ ਆਪਾਂ ਗਗਨ ਨਾਲ ਜਾਣਾ, ਠੀਕ ਹੈ ਜੀ। ਤੇ ਘਰੇ ਦਾ ਆਪਾਂ ਦੱਸਿਆ ਰੇਹ ਚੱਕ ਕੇ ਲਿਆਉਣੀ ਆ ਪਰ, ਤੇ ਫਿਰ ਚੱਲਦੇ ਆਂ ਜੀ ਪਿੰਡ। ਚੱਲੀਏ ਚੱਲੀਏ। ਆਓ ਟੇਢਾ ਟੇਢਾ ਨਾ ਕਰਦੀ ਕਿਤੇ, ਜੜਕ ਦੇ ਵਿਚਾਲੇ ਮੂਧਾ ਪਿਆ ਹੋਵੇ।
ਰੇਕ ਨਹੀਂ ਲੱਗਿਆ ਵੜਦਾ।
ਚੱਲੀਏ। ਆ ਹਾਰਲੇ ਵਾਲਾ ਸਲੈਂਸਰ ਵਿਖਾ ਦਈਏ ਲੋਕਾਂ ਨੂੰ ਕਿ ਬਾਅਦ ਚ ਵਿਖਾਵਾਂਗੇ। ਚੱਲ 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 ਝੋਟਿਆ, ਦਬਣਾ ਨਹੀਂ ਝੋਟਿਆ, ਦਬਣਾ ਨਹੀਂ, ਦਬਣਾ ਨਹੀਂ, ਦਬਣਾ ਨਹੀਂ। ਤੇ ਇੱਧਰ ਜੀ ਅਮਰੂਦਾਂ ਦੇ ਨਾਲ ਕਿੰਨੂਆਂ ਦੇ ਬਾਗ ਸਾਡੇ ਪਿੰਡ 'ਚ ਬੜੇ।
ਬਾਈ ਬਕਾਊ ਹੈ, ਕਿਸੇ ਨੇ ਲੈਣਾ ਹੈ? ਬੋਲੋ।
ਬਾਈ ਇਹ ਖੇਤ
ਰੇਟ ਬਈ ਉਹਨੇ ਮੰਗਿਆ 35 ਲੱਖ ਰੁਪਿਆ।
ਵਿੱਚ ਮਤਲਬ ਕੋਈ ਫਸਲ ਲਾ ਸਕਦੇ ਹੋ ਗੁਰੂਆ। ਰੁਕਦਾ ਕਿ ਨਹੀਂ ਰੁਕਦਾ?
ਰੁਕ ਗਿਆ, ਰੁਕ ਗਿਆ, ਰੁਕ ਗਿਆ।
ਚੰਗੀ ਗੱਲ ਹੈ। ਬੜਾ ਤਾਂ ਸਾਨੂੰ ਇਹਨੇ ਰੋਕਣਾ ਹੋਵੇ, ਕਿਸੇ ਬਾਬੇ ਦਾ ਪ੍ਰਸ਼ਾਦ ਸੁੱਟਣਾ ਪੈਂਦਾ ਫਿਰ ਰੁਕਦਾ ਇਹ, ਹੁਣ ਹੀ ਰੁਕਦਾ ਭਰਾਵਾ ਇਹਦੇ ਬ੍ਰੇਕ।
ਜੇ ਆਪਾਂ ਬਿਨਾਂ ਵੇਖੇ ਮੋੜ ਦਿੰਦੇ ਫੇਰ ਵੀ ਬਿਲਡਿੰਗ ਵਾਲੇ ਦਾ।
ਉਹ ਬਸ ਫਿਰ ਆਪਾਂ ਸ਼ਹੀਦ ਹੋ ਜਾਣਾ ਸੜਕ ਤੇ ਭਰਾਵਾ। ਇਹਦਾ ਸਾਇਲੈਂਸਰ ਵੀ ਟੁੱਟਿਆ, ਤੁਹਾਨੂੰ ਗੱਲ ਦੱਸਦੇ ਬਾਹਲੀ ਭੈੜੀ ਹੋਈ, ਬ੍ਰੇਕਾਂ ਤਾਂ ਇੰਨੀਆਂ ਲੱਗਦੀਆਂ ਨਹੀਂ। ਤੁਹਾਨੂੰ ਉੱਤਰ ਕੇ ਸਾਰੀ ਕੰਡੀਸ਼ਨ ਵਿਖਾਉਣੇ ਆ ਮੋਟਰਸਾਈਕਲ ਦੀ, ਠੀਕ ਆ ਜੀ।
ਮੈਂ ਜੋ ਕਿੱਧਰ ਵੱਜੇ ਹੋਏ ਟਰੈਕਟਰ ਦੇ ਉਹ।
ਟਰੈਕਟਰ ਦੀਆਂ ਦੋ ਫਾੜੀਆਂ ਕਰਤੀਆਂ, ਇੰਨਾ ਬੜਾ ਮੋਟਰਸਾਈਕਲ ਹੈ। ਹਾਂਜੀ ਬਈ, ਤੇ ਹੁਣ ਦੱਸਦੇ ਆ ਮੋਟਰਸਾਈਕਲ ਦੀ ਹਿਸਟਰੀ। ਇਹਦਾ ਮਾਮਾ ਲੈ ਗਿਆ ਸੀ ਮੋਟਰਸਾਈਕਲ, ਨਾਲ ਮਾਮੇ ਦਾ ਸਾਲਾ ਇਹਦੇ ਦਾ, ਠੀਕ ਹੈ। ਚੱਲ ਮੇਰੇ ਵੀ ਮਾਮਾ ਲੱਗਿਆ। ਅਬੋਹਰ ਗਏ ਭਰਾਵਾ, ਅਬੋਹਰੋਂ ਪੁੱਠੇ ਆਉਂਦੇ ਸੀਗੇ। 8 ਕਿੰਨੇ ਦਾ ਟਾਈਮ ਸੀ ਸ਼ਾਮ ਦੇ?
5:30 5:45 ਦਾ ਸੀ, 6 ਦਾ।
ਠੀਕ ਹੈ। ਗੱਡੀਆਂ ਰੀਚਾਰਜ ਸੀ, ਗੱਡੀਆਂ ਭਰਾਵੋ ਰੀਚਾਰਜ ਸੀਗੀਆਂ, ਮਤਲਬ ਪੈਗ ਪੁੱਗ ਲੱਗੇ ਸੀ ਚੰਗੇ। ਮੋਟਰ ਕਰਦਾ 70 ਤੇ ਮੋਟਰਸਾਈਕਲ ਆਹ ਵਾਲਾ, ਠੀਕ ਹੈ ਜੀ। ਮੰਨੋਗੇ ਨਹੀਂ ਤੁਸੀਂ, ਮੰਨਣਾ ਪੈਣਾ ਹੀ ਹੈ। ਮੋਟਰਸਾਈਕਲ ਕਰਤਾ 70 ਤੇ, ਅੱਗੇ ਆਰਾਮ ਤੇ ਅਮਰਪੁਰੇ ਆ ਕੇ ਭਰਾ ਟਰੈਕਟਰ 'ਚ ਠੋਕਿਆ ਸਿੱਧਾ ਮੋਟਰਸਾਈਕਲ, ਪਿਛਲਾ ਚੱਕਾ ਵਿੰਗਾ ਕਰਤਾ। ਮੋਟਰਸਾਈਕਲ ਤਾਂ ਐਂ ਸਿੱਧਾ ਜਿਵੇਂ ਆਹ ਟਰੈਕਟਰ ਖੜਾ ਬਈ, ਠੀਕ ਆ, ਆਹ ਇੱਥੇ ਐਂ ਟੇਢਾ ਟਰੈਕਟਰ ਖੜਾ ਤੇ ਮੋਟਰਸਾਈਕਲ ਐਂ ਆਣ ਕੇ ਵੱਜਾ, ਠੀਕ ਆ। ਅੱਗੋਂ ਟੁੱਟਣਾ ਚਾਹੀਦਾ ਸੀਗਾ, ਇਹਦਾ ਸਾਲੇ ਦਾ ਪਿੱਛੋਂ ਸਲੈਂਸਰ ਟੁੱਟ ਗਿਆ। ਦੇਖੋ ਆਹ ਸਮਝ ਲੱਗੀ ਆ ਪਿੱਛੋਂ ਸਲੈਂਸਰ ਕਿਵੇਂ ਟੁੱਟਿਆ ਹੋਏ ਬਈ, ਇਹ ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿ ਮੋਟਰਸਾਈਕਲ ਵੱਜਿਆ ਅੱਗੋਂ ਵੀ ਅੱਗੋਂ ਟੁੱਟਣਾ ਚਾਹੀਦਾ, ਅੱਗੋਂ ਟੁੱਟਦੇ ਤਾਂ ਮੰਨਦਾ, ਅੱਗੋਂ ਸਾਰਾ ਸਹੀ ਸਲਾਮਤ ਆ ਸਾਲਾ ਇੱਥੋਂ
ਕਿੱਥੇ ਸਹੀ ਸਲਾਮਤ ਕੋ ਵੇਖ ਸਰੀ ਵਿਖਾ ਭੈਣ ਦੋਸਤ।
ਅੱਗੋਂ ਚੱਲ ਆ ਵੀ ਟੁੱਟ ਗਿਆ, ਆ ਵੀ ਟੁੱਟ ਗਿਆ, ਸ਼ੋਕਰ ਤਾਂ ਲੀਕ ਲੂ ਸਾਰਾ ਲੀਕ ਕਰਤਾ ਬਈ।
ਸ਼ੋਕਰਾਂ ਦੇ ਲੀਕ ਹੋ ਗਏ।
ਪਰ ਸਲੈਂਸਰ ਦੀ ਸਾਨੂੰ ਸਮਝ ਨਹੀਂ ਆਉਂਦੀ ਯਾਰ, ਸਲੈਂਸਰ ਕਿਵੇਂ ਟੁੱਟ ਗਿਆ। ਤੇ ਪਰ ਬੰਦੇ ਬਚ ਗਏ, ਬੰਦਿਆਂ ਨੂੰ ਕੋਈ ਸਕ੍ਰੈਚ ਨਹੀਂ ਪਿਆ, ਪਰ ਮੋਟਰਸਾਈਕਲ ਦੀ ਸਾਰੀ ਕੀ ਕਹਿੰਦੇ ਹੁੰਦੇ ਆ, ਮਾਂ ਭੈਣ ਇੱਕ ਕਰਤੀ ਜੀ। ਬਸ ਹੁਣ ਚੱਲਦੇ ਆ ਘਰਾਂ ਨੂੰ ਚੱਲਦੇ ਆ। ਇੱਥੇ ਇਹਦੇ ਮਾਮਾ ਪੈਲੀ ਵਾਹੀ ਜਾਂਦਾ ਸੀ, ਹੁਣ ਰੋਟੀ ਫੜਾਉਣ ਆਏ ਸੀ।
ਗਾਣੇ ਦੀ ਸਮਝ ਨਹੀਂ ਆਈ ਕਿਸੇ ਨੇ
ਨਹੀਂ ਆਈ ਕਿਉਂ? ਕਿ ਮੈਂ ਜ਼ਰੂਰੀ ਸੀ ਗਾਣਾ ਸਮਝਾਉਣਾ?
ਉਹ ਨਹੀਂ ਨਹੀਂ, ਥੋੜਾ ਜਿਹਾ ਆਈ ਹੈ।
ਇਹ ਸਮਝਾਉਣਾ ਗਾਣਾ ਜ਼ਰੂਰੀ ਸੀ ਸਨੈਪ 'ਚ ਕਿਵੇਂ? ਮੇਨ ਗੱਲ ਹੋਰ ਠੁਕਣ ਦਾ ਕਾਰਨ ਇਹ ਸੀ ਬਈ ਇਹਦੀਆਂ ਬ੍ਰੇਕਾਂ ਨਹੀਂ ਲੱਗਦੀਆਂ, ਜਮਾਂ ਹੀ ਨਹੀਂ ਲੱਗਦੀਆਂ। ਭਾਵੇਂ ਬ੍ਰੇਕਾਂ ਤੇ ਖੜੇ ਹੋ ਜਾਓ ਟਰੈਕਟਰ ਜਿਵੇਂ ਫੋਰਡ ਦੀਆਂ ਬ੍ਰੇਕਾਂ ਤੇ ਖੜੇ ਹੋ ਜਾਂਦੇ ਆ, ਉਵੇਂ ਇਹਦੀਆਂ ਬ੍ਰੇਕਾਂ ਤੇ ਦੋਨੇ ਬ੍ਰੇਕਾਂ ਨਹੀਂ ਲੱਗਦੀਆਂ ਬਈ, ਤਾਂ ਹੀ ਠੁੱਕੇ ਸੀ। ਹੁਣ ਅਸੀਂ ਬਸ ਆਉਂਦੇ ਮਸਾਂ ਹੀ ਆਏ ਆ। ਬਸ ਇਹਦੇ ਤੇ ਬਹਿ ਜਾਓ ਤਾਂ ਰੱਬ ਦਾ ਨਾਮ ਲਓ ਬਸ, ਕੋਈ ਪਤਾ ਨਹੀਂ ਕਦੋਂ ਰੱਬ ਕੋਲੇ ਪਹੁੰਚ ਜਾਣਾ ਇਹਦੇ ਤੇ ਬਹਿ ਕੇ। ਹਾਂਜੀ ਮੇਰੇ ਬਾਈ, ਤੇ ਲੇਟ ਹੋ ਚੁੱਕੇ ਆ ਜੀ, ਕਿਉਂਕਿ ਆਪਣਾ ਸਿਰ ਦੁਖਦਾ ਪਿਆ ਸੀ, ਤਾਂ ਕਰਕੇ ਥੋੜ੍ਹੇ ਜਿਹੇ ਬਿਮਾਰ ਹੋ ਗਏ ਸੀ। ਤੇ ਹੁਣ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ ਯਾਰ, ਗਰਮ ਕਰਕੇ ਆਪਾਂ ਲੈ ਚੱਲੇ ਆ। ਤੇ ਇਧਰੋਂ ਗੇਟ ਵੀ ਲਾਤਾ, ਵੱਡੀ ਦਿਸ ਬ్రో ਮੈਂ ਤਾਂ ਲਾਇਆ ਨਹੀਂ, ਚੱਲ ਘਰਦਿਆਂ ਨੇ ਲਾਤਾ। ਹੁਣ ਲੱਤ ਮਾਰ ਕੇ ਖੋਲ੍ਹਿਆ ਜਾਂਦਾ, ਪੈਰ ਦਾ ਫਿੰਗਰਪ੍ਰਿੰਟ ਲੱਗਦਾ। ਤੇ ਇੱਧਰ ਹੁਣ ਤਾਲਾ ਤਾਂ ਨਹੀਂ ਲੱਗਿਆ, ਜਾ ਬਈ ਯਾਰ ਤਾਲਾ ਲੱਗਿਆ, ਚਾਬੀ ਲੈ ਆਵਾਂ ਮੈਂ ਚੱਕ ਕੇ ਉੱਧਰੋਂ। ਠੀਕ ਹੈ ਜੀ, ਪਾਣੀ ਰੱਖਦਾ ਇੱਥੇ ਤੇ ਭੱਜ ਕੇ ਜਾ ਕੇ ਚਾਬੀ ਚੱਕ ਲਿਆ ਵਾਂ। ਠੀਕ ਆ ਮੇਰੇ ਵੀਰੋ। ਜੀ ਬਾਈ, ਇੱਥੇ ਗੇਟ ਕਬੂਤਰਾਂ ਦਾ ਆਪਾਂ ਖੋਲਤਾ ਤੇ ਹੁਣ ਚੱਕ ਲਈਏ ਪਾਣੀ ਬਾਈ, ਕਣਕ ਪਾ ਦਈਏ। ਠੀਕ ਹੈ ਜੀ, ਪਾਣੀ ਫਿਰ ਰੱਖ ਦਾਂਗੇ। ਤੇ ਉਧਰ ਕਬੂਤਰੀ ਨੇ ਦੂਜਾ ਅੰਡਾ ਵੀ ਲਾਤਾ, ਕਹਿੰਦੇ ਕਿਆ ਬਾਤਾਂ ਨੇ, ਆਜੋ ਪੁੱਤ ਖਾ ਲੋ।
ਆਜੋ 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 ਮੇਰੇ ਬੱਤ, ਦੋ ਬੱਤਾ ਬੈਠੇ, ਦੋ ਉਹ ਬੈਠੇ, ਸਾਰੇ ਬੱਤੀ ਆਪਣੇ, ਠੀਕ ਹੈ ਜੀ। ਤੇ ਇੱਧਰ ਵੇਖੀਏ ਕਿਆ ਮਾਹੌਲ ਹੈ। ਇੱਧਰ ਟਰੇ ਤਾਂ ਹੈ ਨਹੀਂ ਵਿੱਚ, ਠੀਕ ਹੈ ਜੀ। ਹਾਂਜੀ, ਤੇ ਇੱਧਰ ਰੱਖ ਦਈਏ ਦਾਣੇ, ਇੱਧਰ ਰੱਖਤੇ ਦਾਣੇ ਆਪਾਂ, ਠੀਕ ਹੈ ਜੀ। ਤੇ ਬਸ ਪਾਣੀ ਰੱਖਣ ਵਾਲਾ ਰਹਿ ਗਿਆ, ਪਾਣੀ ਮੈਂ ਦੋਨਾਂ ਭਾਂਡਿਆਂ 'ਚ ਧੋ ਕੇ ਪਾਤਾ, ਠੀਕ ਹੈ ਜੀ। ਤੇ ਉਧਰ ਵੀ ਦਾਣੇ ਤੇ ਪਾਣੀ ਪਾਤਾ ਤੇ ਇੱਧਰ ਵੀ ਦਾਣੇ ਤੇ ਪਾਣੀ ਪਾਤਾ, ਠੀਕ ਹੈ ਜੀ। ਤੇ ਬਸ ਹੁਣ ਬਲੌਗ ਦੀ ਕਰਦੇ ਆਂ ਐਂਡਿੰਗ। ਤੇ ਅੱਜ ਬਈ ਕੋਈ ਖਾਸ ਨਹੀਂ ਕੀਤਾ ਵੀਡੀਓ ਦੇ ਅੰਦਰ, ਤੇ ਕੋਈ ਨਾ ਨੈਕਸਟ ਵੀਡੀਓ ਵਧੀਆ ਆਊਗੀ। ਤੇ ਬਾਕੀ ਯਾਰ ਅੱਜ ਦਾ ਟੌਪਿਕ ਕੀ ਲਾਵਾਂਗੇ, ਕੋਈ ਨਾ ਉਹ ਬਾਅਦ ਦੀਆਂ ਗੱਲਾਂ। ਤੇ ਬਲੌਗ ਦੀ ਕਰਦੇ ਐਂਡਿੰਗ, ਠੀਕ ਹੈ ਜੀ। ਦਾਣੇ ਦੂਣੇ ਸਾਰਿਆਂ ਨੂੰ ਓਕੇ ਰਿਪੋਰਟ ਪਾਤੇ ਆ, ਤੇ ਕੱਲ ਦੀ ਕੱਲ ਨੂੰ ਦੇਖਾਂਗੇ ਕੀ ਬਣਦਾ ਕੀ ਨਹੀਂ। ਫਿਰ ਸੌਂ ਜਾਓ ਸਾਰੇ ਬਈ ਰਜਾਈਆਂ ਲੈ ਕੇ। Thank you ਜੀ, ਸਤਿ ਸ੍ਰੀ ਅਕਾਲ।